ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੀਟੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਤੇ ਦੋ ਗੱਭਣਾਂ। ਗੱਲਬਾਤ ਹੁਣ ਆਪਾਂ ਨੀਟੇ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਆ?
ਠੀਕ ਠਾਕ ਸਭ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਮਾਲ ਵਿਕ ਗਿਆ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
99144 60561।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰਨਾ ਹੀ।
ਹਾਂਜੀ।
ਇੱਕ ਵਾਰੀ ਥਣ ਤੁਹਾਨੂੰ ਲਾਗੇ ਤੇ ਦਿਖਾ ਦਈਏ ਇਹਦੇ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਦੂਜਾ ਸੂਆ ਵੀਰ ਜੀ ਸੂਣੀ ਆ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਚਵਾ ਜਾਊਗੀ ਇਹ?
ਦੁੱਧ ਪਹਿਲਾਂ ਨਾ ਚਵਾਇਆ 22-23 ਕਿਲੋ, ਐਰਕਾਂ 27-28 ਕਿਲੋ ਵੈੜ ਚਵਾਊ ਦੁੱਧ।
ਅੱਛਾ, ਠੀਕ ਹੈ। ਬਾਕੀ ਹੈਗੀ ਵੀ ਕ੍ਰੋਸ ਚ ਹੈ ਇਹਦੀ ਤੇ ਫੈਟ ਵੀ ਚੰਗੀ ਆਈ ਜਾਊ ਹਨਾ।
ਹਾਂਜੀ, ਹਾਂ।
ਜਾਂ ਤੋਰੀ ਹਾਂ ਫਿਰ। ਅਜੇ ਟਾਈਮ ਉਤਰਾ ਕਿੰਨਾ ਕੁ ਲੈ ਜਾਊ?
ਦਿਨ ਹਲੇ ਨਾ ਵੀਰ ਜੀ 15 ਲੈ ਜਾਣੇ ਆ।
15 ਦਿਨ ਖੜਦੀ ਹੈ ਹਲੇ।
ਹਾਂਜੀ, ਬਾਕੀ ਵੱਡੀ ਵੈੜ ਵੇਖ ਲਓ, ਕੱਦ ਵਜਣ ਵਾਲੀ ਹੈ।
ਬਾਕੀ ਹਵਾਨੇ ਤੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਕਾਫੀ ਚੰਗੀਆਂ। ਬਾਕੀ ਅਜੇ ਤਿਆਰ ਹੋਣਾ ਵਾ ਇਹਨੇ, ਚੰਗੇ ਵੱਡੇ ਕੱਦ ਕਾਠ ਵਾਲੀ ਆ। ਲੈ ਜਾ ਵੀਰ ਜੀ, ਬੰਦ ਵੀਰ ਜੀ। ਬਾਕੀ ਇੱਧਰਲੇ ਪਾਸੇ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਦੇਖ ਸਕਦੇ ਚੰਗੀਆਂ ਵਾ।
ਠੰਡੀ ਠੰਡੀ ਆ, ਹਲੇ ਬੰਨੀ ਬੁੰਨੀ ਚੰਗੀ ਆ, ਢਿੱਲਾਂ ਢੁੱਲਾਂ ਬੜੀਆਂ।
ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਜਿੰਨਾ ਤੁਸੀਂ ਆਂਦੇ ਓਨਾ ਕਰ ਦਿੰਦੇ।
ਜਾਇਜ਼ ਜਿਹਾ ਕਰ ਦਈਏ ਫਿਰ।
ਗਾਂ ਵੇਖ ਲਓ ਮੇਰੇ ਜਿੱਡੀ ਹੈ।
ਗਾਂ ਦਾ ਕੱਦ ਕਾਠ ਤੇ ਚੰਗਾ ਵਾ ਤਰ੍ਹਾਂ।
ਹਾਂਜੀ।
ਦੱਸੀਏ ਫਿਰ।
ਮੁੱਲ 75, ਜਿੰਨਾ ਤੁਸੀਂ ਕਹਿੰਦੇ ਓਨਾ ਮਾਣ ਕਰ ਦਿੰਦੇ।
ਅੱਛਾ, ਕਿੰਨੇ ਦੀ ਦੇਣੀ? 72 ਦੀ? 72 ਦੀ?
70 ਦੀ ਦੇ ਦਈਏ।
ਅੱਛਾ, 70 ਦੀ।
ਹਾਂ, ਹੋਰ ਛੱਡ ਦਈਏ 5, 65,000 ਦੀ ਦੇ ਦਾਂਗੇ।
ਕੀ ਹੈਗੀ ਵਿੱਚ ਕਸਰ ਹੋਰ? ਅੱਛਾ, 5 ਹੀ। ਅੱਛਾ, 65,000 ਦੀ।
ਹਾਂਜੀ, ਇਹ ਪਰ ਅੱਜ ਦਾ ਮੁੱਲ ਆ।
ਠੀਕ ਆ,
ਜੇ ਮੈਂ 4 ਦਿਨ ਮੰਨ ਲਓ 10 ਦਿਨ ਸਾਂਭ ਕੇ ਗਾਂ ਦਿੱਤੀ, ਫਿਰ ਮੁੱਲ ਹੋਰ ਹੋਊਗਾ।
ਠੀਕ ਆ,
ਇਹਦੇ ਵਿੱਚ ਆਪਾਂ ਛੋੜ ਕਰ ਦਾਂਗੇ ਮਰਜ਼ੀ ਨਾਲ।
ਠੀਕ ਆ,
65,000 ਦੀ ਗਾਂ ਦੇ ਵਿੱਚੋਂ 500 ਛੱਡ ਦਈਏ, 1000 ਵੀ ਛੱਡ ਦਾਂਗੇ, ਕੋਈ 64 ਦੀ ਦੇ ਦਾਂਗੇ।
ਠੀਕ ਹੈ ਜੀ। ਚਲੋ ਹੁਣ ਜਿਹੜੀ ਆ ਇੱਕ ਮੱਝ ਸੂਈ ਸਵਾਈ ਜੀ ਆ,
ਇਹ ਸੂਈ ਜੇ ਆ ਜੇ ਬੱਚਾ।
ਆਹ ਬੱਚਾ ਇਹਦਾ।
ਹਾਂਜੀ,
ਤੇ ਦੱਸੀਏ ਫਿਰ ਇਹਦੇ ਬਾਰੇ, ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹ ਵੀਰ ਜੀ ਸੂਈ ਜੇ 10 ਕੁ ਦਿਨ ਹੋ ਗਏ ਸੂਈ ਨੂੰ।
ਅੱਛਾ।
ਹਾਂਜੀ।
ਦੁੱਧ ਕਿੰਨਾ ਪੂਰਾ ਸਹੀ ਸਹੀ ਤਿਆਰ?
ਦੁੱਧ ਜੇ ਮੈਂ ਕੋ 12 ਕਿਲੋ, ਪਰ ਆਪਾਂ 10 ਦੀ ਗਰੰਟੀ ਆ।
ਅੱਛਾ। ਅੱਛਾ, ਜਿਹੜਾ ਘਰੋਂ ਚਵਾ ਕੇ ਦੋਗੇ?
ਹਾਂ, ਘਰੋਂ ਚਵਾ ਕੇ ਬੇਸ਼ੱਕ ਕੋਈ ਆਨਲਾਈਨ ਚਵਾ ਲੇ, ਵੀਡੀਓ ਕਾਲ ਤੇ ਚਵਾ ਲੇ, ਭਾਵੇਂ ਇੱਥੇ ਆਣ ਕੇ ਚੋ ਕੇ ਤਸੱਲੀ ਕਰੇ।
ਅੱਛਾ, ਠੀਕ, ਤੁਹਾਡੇ ਘਰ ਦੀ ਗਰੰਟੀ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰ ਲੇ।
ਸਾਡੇ ਘਰ ਦੀ ਗਰੰਟੀ ਆ, ਜੇ ਕੋਈ ਤੀਜੇ ਦਿਨ ਜਾ ਕੇ ਫੋਨ ਕਰੇ ਉਹ ਕੋਈ ਗਰੰਟੀ ਨਹੀਂ ਹੈ।
ਠੀਕ ਆ, ਇੱਥੇ ਭਾਵੇਂ 2 ਦਿਨ ਚੋਲੇ।
ਇੱਥੇ ਤਸੱਲੀ ਕਰਕੇ ਖੜੇ, ਜਦੋਂ ਤਸੱਲੀ ਹੋ ਕਿਸੇ ਦੀ ਉਦੋਂ ਖੜੇ।
ਠੀਕ ਆ, ਲਿਆ ਫਿਰ ਤੋਰ ਦਈਏ।
ਹਾਂ,
ਉਤਰਾ ਇਹ ਕਿੰਨਾ ਕੁ ਚਵਾਈ ਜਾ ਦੁੱਧ?
ਦੁੱਧ ਵੀਰ ਜੀ ਹੋਣੀ ਮੈਂ ਕੋਈ 12 ਕਿਲੋ ਆ, ਪਰ ਆਪਾਂ 10 ਦੀ ਗਰੰਟੀ ਦਿੰਨੇ ਆ।
ਅੱਛਾ, ਠੀਕ ਆ।
ਹਾਂ,
ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ, ਇੱਥੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਲੈ ਜਾਓ ਵੀਰ ਜੀ। ਤੇ ਥਣ ਥੁਣ ਵੀਰ ਜੀ ਓਕੇ ਪੂਰੇ?
ਬਿਲਕੁਲ ਐ ਚਵਾਈ ਇੱਕ ਨੰਬਰ, ਸਿਰਫ ਮਾਸਾ ਸਾਈਡ ਰੱਖਦੀ ਹੈ, ਮਤਲਬ ਸਾਹਮਣੇ ਜਿਹੜੀ ਗੱਲ ਦਿਖਣ ਡਈ ਹੈ ਕਿ ਨਹੀਂ।
ਆਹ ਥੋੜਾ ਜਿਹਾ ਬਾਈ ਰੱਖਦੀ ਆ।
ਹਾਂ, ਬਾਕੀ ਚਵਾਈ 'ਚ ਕੋਈ ਸ਼ੱਕ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ, ਤੇ ਮੁੱਲ ਵੀਰ ਜੀ ਇਹਦਾ ਹੈਗਾ ਜੇ 72।
ਤੇ ਮੁੱਲ ਇਹਦਾ 72,000।
ਹਾਂਜੀ, ਪੰਜ ਹੀ ਛੱਡ ਦੇਣੇ, 67 ਦੀ ਦੇ ਦਾਂਗੇ।
ਕਿੰਨੇ ਦੀ ਦੇਣੀ ਹੈ? 67,000 ਦੀ।
ਹਾਂਜੀ, 65 ਦੀ ਕਰ ਦੋ, 65 'ਚੋਂ ਆਪਾਂ ਛੋਟ ਕਰ ਦਾਂਗੇ।
ਕਿ ਕਰ ਦਈਏ ਪੂਰੇ 65 ਦੀ? ਠੀਕ ਹੈ, ਛੋਟ ਹੋ ਜਾਊਗੀ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਆਹ ਹਵਾਨਾ ਦੇਖ ਸਕਦੇ ਇਹਦੇ ਲਾਗੇ ਤੋਂ।
ਹਾਂ,
ਤੇ ਹੁਣ ਇੱਕ ਗੱਭਣ ਤੁਹਾਨੂੰ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ। ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਦੁੱਧ 12-13 ਕਿਲੋ ਝੋਟੀ ਦਊ, ਦੂਜੇ ਸੂਏ ਸੂਣਾ।
ਠੀਕ ਹੈ, ਚੰਗੀ ਤਿਆਰ ਹੁੰਦੀ ਹੈ ਵੀ ਥੱਲੇ।
ਹਾਂਜੀ, ਆਹ
ਤੋਰ ਦਈਏ ਫਿਰ ਇਹਨਾਂ ਨੂੰ। ਇਹ ਕਿੰਨਾ ਕੁ ਲੈ ਜੂ ਟਾਈਮ ਉਤਰ?
ਟਾਈਮ ਵੀਰ ਜੀ ਲੈ ਜਾਣੇ 5-7 ਦਿਨ, ਹਫ਼ਤਾ ਲੈ ਜੂਗੀ।
ਠੀਕ ਹੈ ਜੀ,
ਬਾਕੀ ਬਣੂ ਬਣੂ ਚੰਗੀ ਸਾਫ ਏ।
ਠੀਕ ਹੈ ਜੀ। ਬਾਕੀ ਚੰਗੀ ਤਿਆਰ ਹੁੰਦੀ ਹੈ। ਇਹ ਵੀ 12 ਕੁ ਲੀਟਰ ਦੇ ਕਰੀਬ ਜਿਹੜਾ ਦੁੱਧ ਕਹਿੰਦੇ ਚਵਾਈ ਜਾਊਗੀ। ਬਾਕੀ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ। ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਹੈ ਕਿ ਜਦੋਂ ਤਸੱਲੀ ਹੋ ਜੇ ਤੇ ਉਦੋਂ ਲੈ ਜਾਓ, ਭਾਵੇਂ 2 ਦਿਨ ਚੋਲੋ ਭਾਵੇਂ 3 ਦਿਨ ਚੋਲੋ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹ ਵੀਰ ਜੀ ਦਵਾਂਗੇ 85 ਦੀ।
85,000 ਦੀ।
ਹਾਂਜੀ, ਪੰਜ ਛੱਡ ਦਾਂਗੇ।
ਵਿੱਚੋਂ ਕਿੰਨਾ ਕਰਨਾ ਮਨ? 5,000 ਛੱਡ ਦੋਗੇ, 80 ਦੀ ਦੇ ਦੋਗੇ।
ਹਾਂਜੀ, 80 ਚੋਂ 1000 ਹੋਰ ਛੱਡ ਦਾਂਗੇ।
ਅੱਛਾ, ਅੰਦਰ ਹੀ ਆ ਜਾਊਗੀ, ਮੌਕੇ ਤੇ ਹੋਰ ਹੋ ਜਾਊਗਾ ਮਾਨਤਾ ਨਾ।
ਹਾਂਜੀ, ਕਰ ਦਾਂਗੇ, ਕੋਈ ਨਹੀਂ ਵੀਰ ਜੀ। ਬਾਕੀ ਝੋਟੀ ਚੰਗੀ ਜੇ, ਵੇਖ ਲਓ, ਸਾਫ ਸੁਥਰੀ ਬੜੀ ਹੈ।
ਠੀਕ ਹੈ ਜੀ,
ਥਣ ਲੇਵੇ ਦੀ ਕੱਲਾ ਕੱਲਾ ਥਣ ਲੱਗਾ।
ਠੀਕ ਹੈ ਜੀ।
ਤੇ ਹੁਣ ਆ ਗਈ ਆਪਣੇ ਕੋਲ ਕਾਲੀ ਜਰਸੀ ਚ ਆ ਗਈ ਆ।
ਹਾਂਜੀ।
ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਕੱਲ ਹੀ ਵੀਰ ਜੀ ਸੂਈ ਆ, ਵੇਖੋ।
ਅੱਛਾ।
ਆ ਬੱਚਾ ਜੀ।
ਅੱਛਾ, ਆਹ ਤਾਜ਼ਾ ਹੀ ਆ ਬੱਚਾ ਜਿਹੜਾ। ਠੀਕ ਆ।
ਇਹ ਦੋਵੇਂ ਕੱਲ ਹੀ ਸੂਈਆਂ।
ਠੀਕ ਆ।
ਹਾਂਜੀ।
ਦੋਵਾਂ ਦੇ ਬੱਚੇ ਆ ਵਾ ਜਿਹੜੇ।
ਹਾਂ।
ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ।
ਬੜੀ ਠੰਡੀ ਠੁੰਡੀ ਆ, ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂ।
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ?
ਖੋਲ ਕੇ। ਹਲੇ ਮਤਲਬ ਪੂਰੀ ਖਾਲੀ ਨਹੀਂ ਕੀਤੀ ਵੈੜ।
ਹਾਂਜੀ।
ਉਹ ਵੀ ਨਹੀਂ ਕੀਤੀ, ਇਹ ਵੀ ਨਹੀਂ ਕੀਤੀ।
ਠੀਕ ਆ।
ਹਾਂਜੀ।
ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 20 ਤੋਂ ਬਾਹਰ ਵਾਲੀ ਆ।
ਅੱਛਾ।
ਹਾਂਜੀ।
ਤੇ ਹੁਣ ਬੋਲਾ ਕਿੰਨਾ ਕੁ ਹੋਊਗਾ?
ਬੋਲਾ ਮੰਨ ਲਓ ਹੁਣ ਆਪਾਂ ਕੱਢਿਆ 13-14 ਹਲੇ ਦੋ ਟਾਈਮਾਂ ਦਾ।
ਅੱਛਾ।
ਹਾਂਜੀ, ਖਾਲੀ ਨਹੀਂ ਕੀਤੀ।
ਠੀਕ ਹੈ ਜੀ।
ਹਾਂ, ਬਾਕੀ ਵੱਛੀ ਵੇਖ ਲਓ।
ਅਜੇ ਖਾਲੀ ਨਹੀਂ ਕਹਿੰਦੇ ਕੀਤੀ। ਬਾਕੀ 20 ਦੇ ਲਾਗੇ ਜਿਹੜਾ ਕਹਿੰਦੇ ਕਿ ਚਵਾਊਗੀ।
ਗੱਡੀ ਬਹੁਤ ਸਿੱਧੀ ਆ।
ਬਾਕੀ ਕੱਦ ਕਾਠ ਬੇਲ ਜਿਹੜੀ ਇਹਦੀ ਚੰਗੀ ਹੈ। ਬਾਕੀ ਪੂਰੇ ਕਾਲੇ ਰੰਗ ਦੀ ਵੈੜ ਆ ਜਿਹੜੀ। ਸਫਾਈ ਚ ਆ ਜਿੰਨੀ ਵੀ ਆ।
ਆਹ ਬੱਚਾ ਜਿਹਦਾ ਆਹ।
ਠੀਕ ਹੈ। ਕੋਈ ਨਹੀਂ, ਰਹਿਣ ਦੋ ਪਿੱਠਾ।
ਰਹਿੰਦੀ।
ਤੇ ਕੀ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਇਹਦਾ 70 ਆ।
ਅੱਛਾ।
ਹਾਂਜੀ।
ਤੇ ਦੇਣੀ ਕਿੰਨੇ ਦੀ?
ਇਹ ਜਿਹੜੀ ਹਾਂ ਨਾ 65 ਦੀ ਦੇਣੀ ਆ ਵੱਛੀ।
ਅੱਛਾ, 65 ਹੀ।
ਛੋਟ ਕਰ ਦਾਂਗੇ।
65 ਚੋਂ ਛੋਟ ਕਰ ਦੋਗੇ?
ਹਾਂਜੀ।
ਠੀਕ ਹੈ ਜੀ।
ਹਾਂ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ ਜਰਸੀ।
ਹਾਂਜੀ, ਇਹ ਵੀ ਕੱਲ ਹੀ ਸੂਈ ਹੈ।
ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਹਲੇ ਵੀ ਮੰਨ ਲਓ ਪੂਰੀ ਖਾਲੀ ਨਹੀਂ ਕੀਤੀ, 10 ਕੁ ਲੀਟਰ ਮੰਨ ਲਓ ਆਪਾਂ ਚੋਇਆ।
ਠੀਕ ਆ।
ਹਾਂਜੀ, ਦੋ ਟਾਈਮ ਚੋਈ ਹਲੇ।
ਹਾਂਜੀ।
ਦੁੱਧ 15 ਕਿਲੋ ਵੱਛੀ ਚਵਾਉਣ ਵਾਲੀ ਇਹ ਵੀ।
ਠੀਕ ਹੈ ਜੀ।
ਹਾਂ।
ਲਿਆ ਫਿਰ ਤੋਰ ਦਈਏ।
ਦੂਜਾ ਸੂਆ ਆ, ਉਹ ਵੱਛਾ ਜਿਹਦਾ।
ਇਹਦੇ ਮਗਰ ਵੀ ਜਿਹੜਾ ਵੱਛਾ ਹੀ ਆ। ਬਾਕੀ ਚੰਗੇ ਕੱਦ ਕਾਠ ਵਾਲੀ ਜਰਸੀ ਆ ਜਿਹੜੀ।
ਪੰਜਾਬ ਵਾਲੀ ਆ।
ਇੱਧਰ ਦੀ ਆ ਜਿਹੜੀ। ਤੇ ਇਹਦਾ ਕੀ ਰੱਖੀਏ ਮੁੱਲ?
50 ਮੁੱਲ ਹੈ ਵੀਰ ਜੀ ਇਹਦਾ।
ਅੱਛਾ।
ਹਾਂਜੀ।
ਦੇਣੀ ਕਿੰਨੇ ਦੀ ਹੈ?
ਤਿੰਨ ਛੱਡ ਦਈਏ।
47,000 ਦੀ?
ਹਾਂਜੀ।
ਕਿ ਪੂਰੇ 45 ਦੀ ਕਰ ਦਈਏ?
ਪੂਰੇ 45 ਦੇ ਦਾਂਗੇ, ਉਹ ਚੋਂ 500 ਛੋਟ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਸਾਫ ਸੁਥਰੀ ਚੰਗੀ ਵੱਛੀ।
ਠੀਕ ਹੈ ਜੀ।
ਬਾਕੀ ਵੀਰ ਜੀ ਬੇਨਤੀ ਹੈ ਵੀ ਕਈ ਬੰਦੇ ਕਹਿੰਦੇ ਵੀ ਰੁਪਈਆ 10,000 ਜਾਂ 5000 ਸਾਈ ਪਾਤੀ ਆ।
ਅੱਛਾ।
ਤੇ ਡੰਗਰ ਲੱਦ ਕੇ ਭੇਜ ਦਿਓ, ਇਹ ਕੰਮ ਆਪਾਂ ਨਹੀਂ ਜੀ ਕਰਨਾ।
ਅੱਛਾ।
ਜਦੋਂ ਤਸੱਲੀ ਕਰ ਲਓ ਆਣ ਕੇ ਚੋ ਕੇ ਜਾਂ ਵੀਡੀਓ ਕਾਲ ਤੇ ਚਵਾ ਲਓ।
ਠੀਕ ਆ।
ਮੰਨ ਲਓ ਅਸੀਂ ਮਾਲ ਨਹੀਂ ਜੀ ਇਸ ਤਰ੍ਹਾਂ ਭੇਜਣਾ, ਕੋਈ ਕਵੇ ਅੱਗੇ ਪਿਛਲੀ ਵਾਰ ਇੱਕ ਬੰਦਾ ਪਾਉਂਦਾ ਸੀ ਤੁਹਾਨੂੰ ਫੋਨ ਆਇਆ ਸੀ ਨਾ, ਆਪਾਂ ਤਾਂ ਹੀ ਯਾਰ ਪਹਿਲਾਂ ਦੱਸਤਾ ਆ।
ਆਹੋ, ਸਾਨੂੰ ਵੀ ਫੋਨ ਆਇਆ ਸੀ ਠੀਕ ਆ।
ਵੀ ਸਾਡੇ ਕੋਲ ਚਵਾ ਲੇ, ਤਸੱਲੀ ਕਰ ਲੇ ਸਾਈ ਪਾ ਕੇ, ਪੈਸੇ ਫੇਰ ਪਾਵੇ ਜੇ ਤਸੱਲੀ ਹੁੰਦੀ ਆ ਤੇ।
ਇਹ ਹੈ ਕਿ ਪਹਿਲਾਂ ਸਾਈ ਪਾ ਲੇ, ਫਿਰ ਤਸੱਲੀ ਕਰ ਲੇ, ਤੇ ਇੱਥੇ ਆ ਕੇ ਤਸੱਲੀ ਕਰ ਲੇ।
ਹਾਂ, ਤੇ ਜਾਂ ਇੱਥੇ ਆ ਜੇ। ਹਾਂ, ਮਤਲਬ ਕਹਿ ਦਿੰਦੇ ਆ ਉੱਥੇ ਘਲਾਓ ਨਹੀਂ ਤੇ ਸਾਡੇ ਆਉਂ ਕਰੋ ਜਿਉਂ ਕਰੋ, ਮਤਲਬ ਇਹ ਕੰਮ ਆਪਾਂ ਨਹੀਂ ਕਰਨਾ, ਅਸੀਂ ਕਿਹੜੇ ਜਾਣਦੇ ਪਛਾਣਦੇ ਆ ਕਿਸੇ ਨੂੰ ਏਡੀ ਦੂਰ ਆ।
ਤੇ ਭਾਵੇਂ ਇਹ ਚਲੋ ਇਹ ਹੈ ਕਿ ਜਾਂ ਤੇ ਮਤਲਬ ਅਕਾਊਂਟ 'ਚ ਪੈਸੇ ਪਾ ਦੇਣ ਤੇ ਤੁਸੀਂ ਲੱਦ ਕੇ ਘੱਲ ਦੋਗੇ, ਪਹੁੰਚਾ ਦੋਗੇ।
ਲੱਦ ਕੇ ਫਿਰ ਅਸੀਂ ਪਹੁੰਚਾ ਦੇਵਾਂਗੇ, ਉਹ ਜ਼ਿੰਮੇਵਾਰੀ ਸਾਡੀ ਆ ਘਰ ਤੱਕ।
ਤੇ ਜੇ ਕਿਸੇ ਨੇ ਅਕਾਊਂਟ 'ਚ ਨਹੀਂ ਪਾਉਣੇ, ਉਹ ਆਪਣੀ ਗੱਡੀ ਉੱਧਰੋਂ ਲੈ ਆਉਣ, ਫੇਰ ਲੈ ਜਾਣਾ, ਹਨਾ।
ਹਾਂ, ਆਪਣੀ ਗੱਡੀ ਉਧਰੋਂ ਲੈ ਕੇ ਤੇ ਫੇਰ ਆ ਜੇ। ਹਾਂਜੀ, ਮਤਲਬ ਪਿਛਲੀ ਵਾਰ ਵੀ ਤੁਹਾਨੂੰ ਪਤਾ ਇਹ ਇਦਾਂ ਹੀ ਬੰਦਾ ਹੈਗਾ ਕਰਦਾ ਸੀ, ਤੇ ਮੈਂ ਵੀ ਐਰਕਾ ਆਪਾਂ ਪਹਿਲਾਂ ਦੱਸ ਦੇਣਾ ਵੀ ਇਹ ਕੰਮ ਆਪਾਂ ਨਹੀਂ ਕਰਨਾ, ਪੈਸੇ ਪਾ ਦੋਗੇ ਇਹ ਹੈਗਾ ਵੀ ਜ਼ਿੰਮੇਵਾਰੀ ਸਾਡੀ ਹੋਊਗੀ ਘਰ ਤੱਕ।
ਹਾਂਜੀ ਹਾਂਜੀ, ਠੀਕ ਹੈ ਜੀ। ਘਰ ਪਹੁੰਚਾ ਦਿੰਦੇ, ਉਹ ਤੁਸੀਂ ਪਹੁੰਚਾ ਦੋਗੇ।
ਹਾਂਜੀ ਹਾਂਜੀ, ਬਸ ਇਹੋ ਬੇਨਤੀ ਵੀਰ ਜੀ, ਜਿਹੜਾ ਸੂਆ ਚੋ ਕੇ ਖੜਨ, ਗੱਭਣ ਪਾਸ ਕਰਕੇ ਖੜਨ।
ਠੀਕ। ਇਹ ਤਸੱਲੀ ਕਰਨ ਦੀ ਜ਼ਿੰਮੇਵਾਰੀ ਉਹਨਾਂ ਦੀ ਤੇ ਘਰ ਪਹੁੰਚਾਉਣ ਦੀ ਜ਼ਿੰਮੇਵਾਰੀ ਤੁਹਾਡੀ।
ਹਾਂਜੀ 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 ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਇੱਥੇ ਪਸੰਦ ਕਰਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।